ਤੁਹ ਜੁੜਿਆ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਹੈ ਉਹ ਸੈਂਸਿਟਿਵ ਹਲਾਤਾਂ ਨੂੰ ਤੇ ਅਨਚੇ ਰੱਖਦੇ ਹੋਏ ਫਰੀਦਕੋਟ ਪੁਲਿਸ ਪੂਰੀ ਤਰ੍ਹਾਂ ਸचेਤ ਹੈ ਔਰ ਹਰ ਤਰ੍ਹਾਂ ਦੀ ਸਥਿਤੀ ਤੋਂ ਨਜਠਣ ਲਈ ਪੂਰੀ ਤਰ੍ਹਾਂ ਚੌਕ ਚੌਬੰਦ ਔਰ ਤਿਆਰ ਹੈ ਤੇ ਉਹਦੀ ਲੜੀ ਦੇ ਤੇ ਹੈ ਕਿ ਅੱਜ ਅਸੀਂ ਇੱਥੇ ਰੇਲਵੇ ਸਟੇਸ਼ਨਸ ਚ ਕੋਆਰਡੀਨੇਟ ਸਰਚ ਆਪਰੇਸ਼ਨ ਕਰਨਾ ਹੈ ਔਰ ਇਹਦਾ ਮੀਨ ਮਤਲਬ ਇਹ ਵੀ ਹੈ ਕਿ ਇੱਕ ਜਦੋਂ ਇੱਕ ਪ੍ਰੋਪਰ ਐਂਟੀ ਸੈਬੋਟੇਜ ਚੈੱਕ ਹੁੰਦਾ ਹੈ ਔਰ ਪੁਲਿਸ ਦੀ ਇੱਕ ਪ੍ਰੈਜ਼ੈਂਸ ਹੁੰਦੀ ਹੈ ਡੌਗ ਸਕਵਡ ਦੇ ਥਰੂ ਚੈੱਕ ਹੁੰਦੇ ਤਾਂ ਜਿਹੜੇ ਵੀ ਸ਼ੱਕੀ ਬੰਦੇ ਹੁੰਦੇ ਆ ਜਾਂ ਸ਼ੱਕੀ ਸ਼ੱਕੀ ਵ ਉਹਨਾਂ ਦੀ ਇੱਕ ਪ੍ਰੋਪਰ ਚੈਕਿੰਗ ਹੋ ਜਾਂਦੀ ਹੈ। ਸੋ ਉਹੀ ਅੱਜ ਸਾਡਾ ਇੱਕ ਮੇਨ ਟੀਚਰ ਹੈ ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡਾ ਇੱਕ ਪ੍ਰੋਪਰ ਕੋਆਰਡੀਨੇਸ਼ਨ ਹੈ ਵਿਦ ਦ ਰੇਲਵੇ ਅਥਾਰਟिटीज ਕਿਉਂਕਿ ਰੇਲਵੇ ਇਸ ਇੱਕ ਬਹੁਤ ਇੱਕ ਇੰਪੋਰਟੈਂਟ ਮੋਡ ਆਫ ਟਰਾਂਸਪੋਰਟੇਸ਼ਨ ਰਹਿਦਾ ਹੈ ਕਿਸੇ ਵੀ ਇੱਕ ਕੰਟਰੀ ਕੇ ਲਿਏ। ਸੋ ਉਹਦੀ ਸਿਕਿਉਰਿਟੀ ਔਰ ਸੇਫਟੀ ਨੂੰ ਅਸੈਸ ਕਰਨ ਵਾਸਤੇ ਅੱਜ ਅਸੀਂ ਇੱਥੇ ਆਏ ਹਾਂ। ਬੜਾ ਕਾਫੀ ਤਰ੍ਹਾਂ ਦੀ ਜਿਹੜੀ ਰੂਮਰਸ ਪੁਲੀਆਂ ਜਾ ਰਹੀਆਂ ਕਿਉਂਕਿ ਜਿਸਾ ਕਿ ਸਰਦ ਦੇ ਤਣਾਵ ਹੈ। ਕਾਫੀ ਤਰ੍ਹਾਂ ਦੀਆਂ ਫੋਕਲ ਰਹੀਆਂ ਉਸ ਨੂੰ ਰੋਕ ਲੈ ਆਪਾਂ ਕਿਸ ਤਰ੍ਹਾਂ ਦੇ ਅੱਗੇ ਅੱਜੇ ਤੁਹਾਡੇ ਮਾਧਿਅਮ ਰਾਹੀਂ ਮੈਂ ਫਰੀਦਕੋਟ ਵਾਸੀਆਂ ਨੂੰ ਇਹੀ ਅਪੀਲ ਕਰਾਂਗੀ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਫੇਕ ਨਿਊਜ਼ ਤੇ ਬਿਲੀਵ ਨਾ ਕਰਨ ਇਸ ਤੋਂ ਇਲਾਵਾ ਅਗਰ ਕੋਈ ਵੀ ਤੁਹਾਡੇ ਕੋਲ ਇੱਕ WhatsApp ਮੈਸੇਜ ਆਂਦਾ ਹੈ ਉਹਨੂੰ ਵੈਰੀਫਾਈ ਕਰਨ ਤੋਂ ਬਗੈਰ ਅੱਗੇ ਕੋਈ ਵੀ ਫਾਰਵਰਡ ਨਾ ਕਰੋ ਇੱਕ ਬਹੁਤ ਜ਼ਰੂਰੀ ਇੱਕ ਗੱਲ ਇਹ ਹੈ ਕਿ ਕਦੇ ਵੀ ਅਗਰ ਮੰਨ ਲਿਆ ਸਾਡੀ ਆਰਮੀ ਦੀ ਇੱਕ ਮੂਵਮੈਂਟ ਹੈ ਜਾਂ ਆਰਮੀ ਦੀ ਗੱਡੀਆਂ ਦੀ ਮੂਵਮੈਂਟ ਹੈ ਕੋਈ ਵੀ ਅਜਿਹੀ ਇੱਕ ਇਨਫੋਰਮੇਸ਼ਨ ਹੈ ਜਿਹੜਾ ਜਿਹੜੀ ਤੁਹਾਡੇ ਫੋਨ 'ਚ ਤੁਸੀਂ ਫੋਟੋਸ ਕਲਿੱਕ ਕੀਤੀਆਂ ਹੈ ਵੀਡੀਓਸ ਬਣਾਈਆਂ ਹਨ ਉਹਨਾਂ ਨੂੰ ਇਮੀਡੀਏਟਲੀ ਤੁਸੀਂ ਡਿਲੀਟ ਕਰੋ ਔਰ ਅੱਗੇ ਬਿਲਕੁਲ ਵੀ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਅੱਗੇ ਨਾ ਤੁਸੀਂ ਅੱਗੇ ਭੇਜੋ ਅਗਰ ਸਾਡੇ ਧਿਆਨ ਚਾਹ ਔਰ ਸਾਡੀ ਨੌਲੇਜ 'ਚ ਇਹ ਚੀਜ਼ ਹੰਦੀ ਹੈ ਤੇ ਅਸੀਂ ਉਸ 'ਤੇ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਕਿਉਂਕਿ ਇਸ ਸਮੇਂ ਅਗਰ ਅਸੀਂ ਐਸਾ ਕਰਦੇ ਹਾਂ ਤੇ ਕਿਤੇ ਨਾ ਕਿਤੇ ਅਸੀਂ ਆਪਣੇ ਦੁਸ਼ਮਣ ਨੂੰ ਫਾਇਦਾ ਨਾ ਪਹੁੰਚਾ ਦਈਏ ਇਸ ਗੱਲ ਦਾ ਸਾਨੂੰ ਇੱਕ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ

ਸਾਡੇ ਕੋਲ ਚੁਣੌਤੀ ਆਂਦੀ ਹੈ ਉਸ ਤੋਂ ਅਸੀਂ ਇਕੱਠੇ ਨੇ ਜਿੱਤਦੇ ਨੇ ਤੇ ਉਸ ਦੇ ਰਿਗਾਰਡਿੰਗ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਸੋ علاوہ ਅਗਰ ਇੱਕ ਬਲੈਕਆਊਟ ਹੁੰਦਾ ਹੈ ਜਾਂ ਇੱਕ ਰੈਡ ਅਲਰਟ ਸਾਇਰਨ ਹੁੰਦਾ ਹੈ ਉਹ ਚ ਕਿਤੇ ਵੀ ਇੱਕ ਕੋਈ ਵੀ ਇੱਕ ਸਿੰਗਲ ਲਾਈਟ ਵੀ ਨਾ ਜਲਾਓ ਅਗਰ ਸਾਡੇ ਮੋਬਾਈਲ ਦੀ ਵੀ ਲਾਈਟ ਅਗਰ ਅਸੀਂ ਛੱਤ ਤੇ ਮੰਨ ਲਿਆ ਭਾਵੇਂ ਚਲੇ ਜਾਂਦੇ ਆਂ ਔਰ ਅਸੀਂ ਮੋਬਾਈਲ ਸੇ ਸ਼ੂਟ ਕਰਦੇ ਹਾਂ ਤਾਂ ਮੋਬਾਈਲ ਦੀ ਲਾਈਟ ਵੀ ਬਹੁਤ ਵਾਰ ਤੁਹਾਡਾ ਵੀ ਨੁਕਸਾਨ ਕਰਾ ਸਕਦੀ ਹੈ ਤੇ ਤੁਹਾਡੇ ਪਿੰਡ ਦਾ ਵੀ ਤੁਹਾਡੇ देश दा भी एक नुकसान करा सकती है तो कई इन सारी चीज़ें अगर किया ना या या दे जी, जी। देखिए अगर एक रेड अलर्ट है और एक ब्लैकआउट है तो वो सारे आवास हाँ से इक्वली एप्लीकेबल है और रेड अलर्ट और ब्लैकआउट दे टाइम पे कोई भी अगर इस दी पालना नहीं करता है तो ऐसे होते के लाभ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਉਹ ਸਕਤੀ ਨਾਲ ਇਸ ਜਆਪੀਆਂ ਤੁਲ ਕੋ ਇਸ ਜੇ ਕੁਛ ਪਿੰਡਾਂ ਦੇ ਵਿੱਚ ਡਰੋਨ ਦੇਖੇ ਗਏ ਨੇ ਜਾਂ ਕੁਝ ਜਿਹੀਆਂ ਚੀਜ਼ਾਂ ਕੋਈ ਹੈ ਹੈ ਜੀ অথੈਨਟਿਕ ਹੈ ਇਹ ਬੋਲੋ। ਦੇਖਿਏ ਇਹ ਸਾਰੇ ਜਿਹੜੇ ਇਨਫੋਰਮੇਸ਼ਨ ਹੈ ਬਹੁਤ ਸੈਂਸਿਟਿਵ ਇਨਫੋਰਮੇਸ਼ਨ ਹੈ ਔਰ ਮਿਲਟਰੀ ਨਾਲ ਰਿਲੇਟਡ ਇਨਫੋਰਮੇਸ਼ਨਸ ਹੈ। ਤੋਂ ਜਿਹੜੀ ਇਨਫੋਰਮੇਸ਼ਨ ਅਸੀਂ ਦੱਸ ਸਕਦੇ ਹਾਂ ਲੋਕਾਂ ਨੂੰ ਉਹ ਪ੍ਰੋਪਰ ਚੈਨਲ ਰਾਹੀਂ ਆਫੀਸ਼ੀਅਲੀ ਅਸੀਂ ਦੱਸ ਦਿੰਨੇ। ਬਹੁਤ ਜੀਆਂ ਜੜੀਆਂ ਚੀਜ਼ਾਂ ਜਿਹੜੀ ਸੈਂਸਿਟਿਵ ਹੁੰਦੀ ਹੈ। ਉਹ ਫਿਰ ਅਸੀਂ ਅਸ ਪਰ ਦਾ ਇਨਫੋਰਮੇਸ਼ਨ ਫਰਮ ਦਾ ਆਰਮੀ ਅਸੀਂ ਅੱਗੇ ਡਿਸੈਮਿਨੇਟ ਰਾਤ ਕਿਰ ਦਾ ਗ੍ਰਾਮ ਠੀਕ ਵੀ ਪਹਿਲੇ ਵਾਲੇ ਮੇ ਕੀ ਕੰਮ ਰਿਹਾ ਜੀ ਦੇਖਿਓ ਉਹ ਚ ਇਹ ਹੁੰਦਾ ਹੈ ਕਿ ਜੇ ਅਗਰ ਅਸੀਂ ਪਿੰਡਾਂ ਚ ਜਦੋਂ ਬਲੈਕਆਊਟ ਹੋ ਜਾਂਦਾ ਹੈ ਤੇ ਬਲੈਕਆਊਟ ਚ ਖੂਬ ਅੰਧੇਰਾ ਹੁੰਦਾ ਹੈ ਔਰ ਜਿਹੜੇ ਇਹ ਮਾੜੇ ਅਨਸਰ ਹੋਣ ਨੇ ਜਿਵੇਂ ਕੋਈ ਚੋਰ ਹੋ ਗਏ ਜਾਂ ਐਂਟੀਸੋਸ਼ਲ 엘ਿਮੈਂਟਸ ਹੋ ਗਏ ਉਹਦਾ ਅੰਧੇਰੇ ਦਾ ਫਾਇਦਾ ਉਠਾ ਕੇ ਪਿੰਡਾਂ 'ਚ ਕੋਈ ਨੁਕਸਾਨ ਨਾ ਕਰ ਪਣ। ਸੋ ਉਸੀ ਚੀਜ਼ ਨੂੰ ਰੋਕਣ ਵਾਸਤੇ ਔਰ ਲੋਕਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਦੇਣ ਵਾਸਤੇ ਅਸੀਂ ਕੁਝ ਸਮੇਂ ਵਾਸਤੇ ਇੱਕ ਠਿਕਰੀ ਪੈਰੇ ਲਗਾਣਗੇ ਇਸੇ ਇੱਕ ਇੱਕ ਇਮੀਡੀਏਟ ਅਗਰ ਮੈਸੇਜ ਵੀ ਆਂਦਾ ਹੈ ਤਾਂ ਮੇ ਬਲੈਕ ਆਊਟ ਦਾ ਮੈਸੇਜ ਆ ਗਿਆ ਜਾਂ ਰੈਡ ਅਲਰਟ ਦਾ ਮੈਸੇਜ ਆ ਗਿਆ ਤਾਂ ਉਹ ਵੀ ਪਿੰਡਾਂ ਤੱਕ ਡਾਇਰੈਕਟਲੀ ਪਹੁੰਚ ਜਾਂਦਾ ਹੈ ਇੱਕ ਰਾਤ ਨੂੰ ਲਵਾਰਸਾਲ ਦੇ ਵਿੱਚ ਕਾਰ ਮਿਲੀ ਸੀ ਉਸ ਨੂੰ ਲੈ ਕੇ ਕਾਫੀ ਦਹਿਸ਼ਤ ਦਾ ਮਾਹੌਲ ਦੇ ਵਿੱਚ ਕ੍ਰੀਏਟ ਹੋਇਆ ਸੀ ਉਹ ਕੀ ਹੁੰਦੀ ਸੱਚਾਈ ਨਹੀਂ ਦੇਖੀ ਜਿਹੜੀ ਇਸ ਟਾਈਪ ਦੀ ਜਿਹੜੀ ਇੱਕ ਮਾਹੌਲ ਹੁੰਦਾ ਹੈ ਤਾ ਬਹੁਤ ਜੀਆਂ ਗੱਲਾਂ ਆਊਟ ਆਫ ਪ੍ਰੋਪੋਰਸ਼ਨਸ ਵੀ ਚੱਲੀ ਜਾਂਦੀਆਂ ਜਦੋਂ ਸਾਡੇ ਕੋਲ ਇਹ ਇਨਫੋਰਮੇਸ਼ਨ ਨਹੀਂ ਤੇ ਅਸੀਂ ਆਪਣਾ ਪ੍ਰੋਪਰ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਅਸੀਂ ਇਨ ਪਲੇਸ ਕੀਤਾ ਐਂਡ ਆਈ ਊਡ ਆਲਸੋ ਲਾਈਕ ਟੂ ਥੈਂਕ ਦ ਮੀਡੀਆ ਕਿ ਮੀਡੀਆ ਨੇ ਇਮੀਡੀਏਟਲੀ ਮੇਰੇ ਧਿਆਨ ਚ ਇਸ ਚੀਜ਼ ਨੂੰ ਤੁਸੀਂ ਲੈ ਕੇ ਆਇਓ ਸਾਡੇ ਐਸਪੀ ਹੈੱਡਕ quartਰਸ ਆ ਪਰਸਨਲੀ ਉੱਥੇ ਮੌਕੇ ਤੇ ਪਹੁੰਚੇ ਆਈ ਵਾਸਨ ਡਾਇਰੈਕਟ ਟੱਚ ਵਿਦ ਦ ਆਰਮੀ ਔਰ ਪ੍ਰੋਪਰ ਤਰੀਕੇ ਨਾਲ ਉਹਨੂੰ ਵੈਰੀਫਾਈ ਕੀਤਾ ਗਿਆ ਔਰ ਉਹ ਜਿਹੜੀ ਸੀਗੀ ਉਹ ਚ ਕੋਈ ਅਸੀ ਖਬਰਾਂ ਵਾਲੀ ਕੋਈ ਗੱਲ ਨਹੀਂ ਮਿਲੀ ਜਿਹੜਾ ਡਰੋਨ ਜਾਂ ਸੀਮਾਨ ਦੇ ਗਰੇ ਆ ਰੋਜ਼ ਵੀ ਦੇਖ ਰਹੇ ਆ ਉਹਨਾਂ ਨੂੰ ਕੀ ਕਹੂੰਗੇ ਜੀ ਉਹਨਾਂ ਨੂੰ ਅਸੀਂ ਇਹੀ ਕਹਾਂਗੇ ਕਿ ਤੁਸੀਂ ਇਹ ਜਿਹੜੇ ਉਪਰੋਂ ਕੁਝ ਨਾ ਕੁਝ ਵੀ ਅਗਰ ਇਹ ਸਸਪੀਸ਼ੀਅਸ ਜਾਂ ਸ਼ੱਕੀ ਆਬਜੈਕਟ ਹੁੰਦਾ ਹੈ ਤੇ ਉਹਦੇ ਨੇੜੇ ਨਾ ਜਾਣ ਉਹ ਚ ਉਹ ਬੰਬੀ ਹੋ ਸਕਦਾ ਹੈ ਤੁਹਾਡਾ ਨੁਕਸਾਨ ਕਰ ਸਕਦਾ ਹੈ ਤੋ ਪਿੰਡ ਜਿਹੜੇ ਸਰਪੰਚਸ ਨੇ ਔਰ ਸਾਰੀ ਜਿਹੜੀ ਆਮ ਜਨਤਾ ਹੈ ਉਹਦੇ ਕੋਲੋਂ ਅਸੀਂ ਇਹੀ ਕੋਆਪਰੇਸ਼ਨ ਐਕਸਪੈਕਟ ਕਰਦੇ ਨੇ ਕਿ ਤੁਸੀਂ ਸਭ ਤੋਂ ਪਹਿਲਾਂ ਸਾਡੇ ਧਿਆਨ ਚ ਲੈ ਕੇ ਆਓ ਉਸ ਤੋਂ ਬਾਅਦ ਉਹਦੇ ਕੋਲ ਇੱਕ ਸੇਫ ਡਿਸਟੈਂਸ ਬਣਾ ਕੇ ਰੱਖੋ ਸਾਡੇ ਐਸ ਐਚਓਜ਼ ਪੀ ਸੀ ਆਰਜ਼ ਉੱਥੇ ਪਹੁੰਚਣਗੇ ਉਹਨਾਂ ਨੂੰ ਪੂਰਾ ਸਹਿਯੋਗ ਕਰੋ ਔਰ ਇਲਾਕੇ ਸੇਫ ਡਿਸਟੈਂਸ ਰਹੋ ਵੈਰੀ ਇੰਪੋਰਟੈਂਟ ਅਗਰ ਤੁਹਾਨੂੰ ਕੋਈ ਇੱਕ ਸ਼ੱਕੀ ਵਸਤੂ ਆਸਮਾਨ 'ਚ ਦਿਖਦੀ ਹੈ ਕੋਈ ਵੀ ਕਾਈਂਡਲੀ ਆਪਣੇ ਛਤਾਂ 'ਚ ਜਾ ਕੇ ਉਹਨੂੰ ਦੇਖਣ ਦੀ ਜਾਂ ਉਹਦੀ ਵੀਡੀਓ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਨਾ ਕਰੋ ਇਹ ਬੜੀ ਗੱਲ ਕਰੀਏ ਤੁਹਾਡੀ